ਦਲੇਰ ਸਿਉਂ ਦਾ ਚਿੱਤ ਕਾਹਲਾ ਪਵੇ ਤੇ ਘਰ ਆ ਕੇ ਦਲੇਰ ਸਿਉਂ ਨੇ ਚਰਨੋਂ ਦੇ ਮੂੰਹ ਤੇ ਵੱਟਵੀਂ ਚਪੇੜ ਮਾਰੀ ਤੇ ਧੱਕਾ ਦੇ ਕੇ ਪਿੱਛੇ ਨੂੰ ਕਰਦਿਆਂ ਕਿਹਾ, ਤੈਨੂੰ ਸੰਗ ਸ਼ਰਮ ਹਯਾ ਹੈ ਭੋਰਾ ਕਿ ਨਹੀਂ ਕਮਜ਼ਾਤੇ? ਸਿਰ ਤੇ ਦੋਸੜੀਆ ਤਾਂ ਲੈ ਕੇ ਤੁਰ ਪਈ, ਤੈਨੂੰ ਪਤੰਦਰ ਨੂੰ ਸੰਭਾਲਣਾ ਕਿਹਨੇ ਸੀ? ਐਨਾ ਤੈਨੂੰ ਕੀ ਜੋਸ਼ ਚੜ੍ਹਿਆ ਸੀ ਨੱਚਣ ਦਾ, ਦੱਸੀਂ? ਕਿ ਕੰਮ ਕਰਦੇ ਪ੍ਰਿਆ ਨੂੰ ਵੀ ਮੂੰਹ ਦਿਖਾਉਣਾ ਸੀ ਕਿ ਮੈਂ ਅਰਸ਼ੋਂ ਉਤਰੀ ਪਰੀ ਆਂ, ਮੈਨੂੰ ਵੇਖੋ। ਦਲੇਰ ਸਿਉਂ ਗੁੱਸੇ ਵਿੱਚ ਲਾਲ ਪੀਲੀ ਹੁੰਦੀ ਨੇ ਚਰਨੋਂ ਤੇ ਪੂਰਾ ਗੁੱਸਾ ਦਿਖਾਇਆ ਤੇ ਚਰਨੋਂ ਸਵਾਤ ਦੇ ਖੂੰਜੇ ਵਿੱਚ ਖੜ੍ਹੀ ਡੁਸਕਦੀ ਰਹੀ। ਸੋਹਣੀ ਭਾਵੇਂ ਰੱਜ ਕੇ ਸੀ, ਪਰ ਬੰਦੇ ਦਾ ਡਰ ਤਾਂ ਤੀਵੀਂ ਨੂੰ ਹੁੰਦਾ ਹੀ ਹੈ ਨਾ। ਅਜੇ ਵਿਆਹੀ ਨੂੰ ਵੀ ਦੋ ਮਹੀਨੇ ਹੀ ਮਸਾਂ ਹੋਏ ਸੀ। ਚਿੱਤ ਵਿੱਚ ਡਰ ਸੀ ਕਿਤੇ ਦਲੇਰ ਸਿਉਂ ਕੁੱਟ ਕੇ ਘਰੋਂ ਨਾ ਕੱਢ ਦੇਵੇ। ਭਾਵੇਂ ਦਲੇਰ ਸਿਉਂ ਚਰਨੋਂ ਤੋਂ ਦੁੱਗਣਾ ਸੀ, ਪਰ ਚਰਨੋਂ ਅਜੇ ਵੀ ਨਿਆਣੀ ਸੀ। ਦੂਜਾ ਮਾਪਿਆਂ ਦੀ ਦਿੱਤੀ ਮੱਤ, ਧੀਏ ਆਪਦੇ ਬੰਦੇ ਬਿਨਾਂ ਕੋਈ ਨਹੀਂ ਝੱਲਦਾ ਹੁੰਦਾ। ਧੀ ਨੂੰ ਵਿਆਹ ਕੇ ਤੋਰ ਦੇਈਏ, ਜਦੋਂ ਪਿੰਡ ਦੇ ਸਿਵਿਆਂ ਵਿੱਚ ਵੀ ਧੀ ਵਾਸਤੇ ਥਾਂ ਨਹੀਂ ਹੁੰਦੀ। ਭਾਵੇਂ ਵੱਢੇ ਜਾਈਏ, ਪਰ ਲੜ ਕੇ ਕਦੇ ਪੇਕੀਂ ਨਾ ਆਈਏ, ਨਾ ਹੀ ਮਾਂ ਪਿਓ ਨੂੰ ਦੁੱਖ ਦੱਸੀਏ। ਹੁਣ ਪੈਣਾ ਕੰਜਰਾਂ ਦੀਏ ਕਿ ਇੱਥੇ ਸਵਾਤ ਦੇ ਖੂੰਜੇ ਵਿੱਚ ਖੜ੍ਹੀ ਰਹੇਂਗੀ? ਮੇਰਾ ਨੱਕ ਤਾਂ ਵੱਢ ਕੇ ਆ ਗਈ, ਹੁਣ ਨੀਂਦ ਨਾ ਖਰਾਬ ਕਰ ਸਾਰੀ। ਸਾਰੀ ਪੀਤੀ ਲਹਿ ਗਈ ਮੇਰੀ। ਤਾਂ ਦਲੇਰ ਸਿਉਂ ਨੇ ਚਰਨੋਂ ਨੂੰ ਫਿਰ ਝਿੜਕਿਆ। ਚਰਨੋਂ ਡਰਦੀ ਡਰਦੀ ਮੰਜੇ ਕੋਲ ਆ ਗਈ ਸੀ। ਲੱਤਾਂ ਘੁੱਟ ਮੇਰੀਆਂ, ਤੜਕੇ ਦਾ ਕੰਮ ਵਿੱਚ ਖਪਿਆ ਪਿਆ ਸੀ। ਥਕੇਵਾਂ ਲਾਹੁਣ ਵਾਸਤੇ ਮੂੰਹ ਕੌੜਾ ਕੀਤਾ ਸੀ, ਮਾੜੀ ਜਨਾਨੀ ਨੇ ਉਹ ਵੀ ਲਾਹ ਦਿੱਤੀ। ਕਿੱਥੋਂ ਪੱਲੇ ਪੈ ਗਈ ਕਮਜ਼ਾਤ ਮੇਰੇ। ਦਲੇਰ ਸਿਉਂ ਸਿੱਧਾ ਸਤੀਰ ਪਿਆ ਬੁੜਬੁੜਾਉਂਦਾ ਰਿਹਾ ਤੇ ਚਰਨੋਂ ਆਪਦਾ ਨੱਚਣ ਕਰਕੇ ਚੁੰਨੀ ਨਾ ਸੰਭਾਲੇ ਜਾਣ ਦੀ ਗਲਤੀ ਤੇ ਪਛਤਾਉਂਦੀ ਰਹੀ। ਸਰਦਾਰ ਜੀ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਹੁੰਦੀ, ਇਹ ਗਲਤੀ ਮਾਫ਼ ਕਰ ਦਿਓ। ਚਰਨੋਂ ਦਲੇਰ ਸਿਉਂ ਦੇ ਪੈਰਾਂ ਵਿੱਚ ਸਿਰ ਰੱਖਦੀ ਬੋਲੀ। ਮੇਰੇ ਬਾਪੂ ਨੂੰ ਨਾ ਦੱਸਿਓ, ਮੈਨੂੰ ਘਰੋਂ ਨਾ ਕੱਢਿਓ। ਚਰਨੋਂ ਨੇ ਡੁਸਕਦੀ ਨੇ ਤਰਲਾ ਜਿਹਾ ਪਾਇਆ। ਚੰਗਾ ਚੰਗਾ, ਨਹੀਂ ਦੱਸਦਾ, ਪਰ ਤੂੰ ਮੇਰੀ ਗੱਲ ਸੁਣ ਲਾ, ਕੱਲ੍ਹ ਨੂੰ ਤੂੰ ਉਹਨਾਂ ਦੇ ਨਹੀਂ ਜਾਣਾ। ਆਪਦਾ ਆਪੇ ਬਹਾਨਾ ਬਣਾਈਂ ਤੇ ਮੂੰਹ ਹਨੇਰੇ ਕੰਮ ਨਿਬੇੜ ਕੇ ਲੀੜਾ ਨੱਪ ਕੇ ਪੈ ਜੀਂ। ਜੇ ਉਹਨਾਂ ਨੂੰ ਪਤਾ ਲੱਗਿਆ ਕਿ ਤੂੰ ਮੇਰੇ ਰੋਕਣ ਕਰਕੇ ਨਹੀਂ ਗਈ ਉਹਨਾਂ ਦੀਆਂ ਮਾਈਆਂ ਦੇ, ਫਿਰ ਪੜ੍ਹਿਆ ਵਿਚਾਰ ਲਈਂ। ਲੱਗੀ ਸਮਝ? ਦਲੇਰ ਸਿਉਂ ਨੇ ਆਪਦਾ ਹੁਕਮ ਸੁਣਾਇਆ ਤੇ ਚਰਨੋਂ ਨੂੰ ਵੀ ਮੰਨਣਾ ਪਿਆ। ਚਰਨੋਂ ਨੇ ਹਾਂ ਵਿੱਚ ਸਿਰ ਹਿਲਾਇਆ, ਪਰ ਚਰਨੋਂ ਦੇ ਵਿਆਹ ਤੇ ਜਾਣ ਦੇ ਸਾਰੇ ਚਾਅ ਮਿੱਟੀ ਹੋ ਗਏ। ਕਾਕਾ ਸੱਚੀ ਕਹਿੰਦਾ ਸੀ, ਸੋਹਣੀ ਰੰਨ ਰੱਖਣੀ ਚੋਰੀ ਦੇ ਅਸਲੇ ਦੇ ਰੱਖਣ ਦੇ ਬਰਾਬਰ ਆ। ਦਲੇਰ ਸਿਆਂ ਹੁਣ ਤਾਂ ਸਾਰਿਆਂ ਨੇ ਵੇਖ ਵੀ ਲਈ। ਦਲੇਰ ਸਿਉਂ ਨੂੰ ਆਪਣੇ ਆਪ ਤੇ ਮਾਣ ਹੋਣ ਦੀ ਥਾਂ ਤੇ ਬੋਝ ਜ਼ਿਆਦਾ ਹੋ ਗਿਆ ਤੇ ਸਾਰੇ ਪਿੰਡ ਦੀਆਂ ਤੀਵੀਆਂ ਤੋਂ ਸੋਹਣੀ ਚਰਨੋਂ ਸੀ। ਜਦੋਂ ਦਲੇਰ ਸਿਉਂ ਦੇ ਮੂਹਰੇ ਨੱਚਦੀ ਚਰਨੋਂ ਦਾ ਚਿਹਰਾ ਆਉਂਦਾ ਤੇ ਆਸੇ-ਪਾਸੇ ਬੈਠੇ ਬੰਦਿਆਂ ਦਾ ਬਿਨਾਂ ਅੱਖ ਝਪਕੇ ਇੱਕ ਟੱਕ ਚਰਨੋਂ ਨੂੰ ਵੇਖਣਾ ਯਾਦ ਆਉਂਦਾ ਤਾਂ ਦਲੇਰ ਸਿਉਂ ਦਾ ਚਿੱਤ ਕਾਹਲਾ ਪੈਂਦਾ। ਸਾਰੀ ਰਾਤ ਦਲੇਰ ਸਿਉਂ ਨੂੰ ਨੀਂਦ ਨਹੀਂ ਆਈ। ਭਾਵੇਂ ਚਰਨੋਂ ਥੱਕ ਕੇ ਸੌਂ ਗਈ ਸੀ, ਪਰ ਦਲੇਰ ਸਿਉਂ ਸਾਰੀ ਰਾਤ ਗੇੜੇ ਕੱਢਦਾ ਰਿਹਾ। ਇੱਕ ਵਾਰ ਤਾਂ ਬੀਹੀ ਵਾਲੇ ਦਰਵਾਜ਼ੇ ਦਾ ਕੁੰਡਾ ਚੈੱਕ ਕੀਤਾ, ਕੰਧਾਂ ਵੱਲ ਸੈੱਲਾਂ ਵਾਲੀ ਬੈਟਰੀ ਘੁਮਾਈ, ਪਤਾ ਨਹੀਂ ਕੀ ਵਹਿਮ ਹੋ ਗਿਆ ਸੀ। ਇੱਕ ਵਾਰ ਤਾਂ ਕੰਧ ਤੇ ਬੈਠੀ ਬਿੱਲੀ ਨੇ ਵੀ ਦਲੇਰ ਸਿਉਂ ਨੂੰ ਡਰਾ ਹੀ ਦਿੱਤਾ।